ਪੋਤਾ ਜੀ ਮੈਂ ਖੇਤ ਕਦੋਂ ਕਰਨਾ ਜਾ ਕੇ ਡੈਡੀ ਖੇਤ ਆਪਾਂ ਬਾਅਦ ਚ ਜਲਾਂਗੇ ਪਹਿਲਾਂ ਤੂੰ ਮੇਰੀ ਗੱਲ ਸੁਣ ਆਨਾ ਇੱਕ ਮੁੰਡਾ ਵਾ ਇਹ ਰੋਜ਼ ਮੇਰੀ ਵੀਡੀਓ ਤੇ ਲਿਖ ਕਮੈਂਟ ਕਰਦਾ ਵੀ ਬਾਈ ਮੈਨੂੰ ਨਾ 20000 ਰੁਪਏ ਦੀ ਲੋੜਾ ਪਲੀਜ਼ ਮੇਰੀ ਮਦਦ ਕਰ ਦੋ ਲੈ ਦਿਖਾ ਪੋਤੇ ਤਾਂ ਫੇਕ ਹੁੰਦੇ ਆ ਨਹੀਂ ਡੈਡੀ ਇਹ ਫੇਕ ਨਹੀਂ ਹੈਗਾ ਇਹਨੇ ਤਾਂ ਕਮੈਂਟ ਤੇ ਆਪਦਾ ਨੰਬਰ ਵੀ ਭੇਜਿਆ ਹੋਇਆ ਵਾ ਇਹ ਕਹਿੰਦਾ ਜੇ ਮੈਨੂੰ ਤੁਹਾਨੂੰ ਫੇਕ ਲੱਗਦਾ ਤੇ ਤੁਸੀਂ ਮੇਰੇ ਨਾਲ ਗੱਲ ਕਰ ਲਓ ਲੈ ਫਿਰ ਆ ਇਹਦੇ ਨੰਬਰ ਤੇ ਮੈਨੂੰ ਫੋਨ ਲੱਗ ਦੇ ਮੈਂ ਗੱਲ ਕਰਦਾ ਕਿਹ ਰਾਹੀ ਦਾ ਫੋਨ ਹੈਲੋ ਬੇਟਾ ਮੈਂ ਨਾ ਨੂਰ ਦਾ ਡੈਡੀ ਬੋਲਦਾ ਵਾਂ ਤੁਸੀਂ ਨਾ ਉਹਦੀ ਵੀਡੀਓ ਥੱਲੇ ਰੋਜ਼ ਕਮੈਂਟ ਕਰਦੇ ਹੁੰਦੇ ਆ ਕਿ ਮੈਨੂੰ 20000 ਰੁਪਏ ਦੀ ਲੋੜ ਐ ਮਰਜੈਂਸੀ ਤੇ ਤੁਸੀਂ ਉਹਦੇ ਥੱਲੇ ਆਉਦਾ ਨੰਬਰ ਵੀ ਭੇਜ ਦਿੰਦੇ ਆ ਤੁਸੀਂ ਇਹ ਸਭ ਕੁਝ ਕਿਉਂ ਕਰਦੇ ਆ ਅੰਕਲ ਜੀ ਸਾਡੀ ਗਲੀ ਚ ਨਾ ਇੱਕ ਪਾਈ ਰਹਿੰਦਾ ਵਾ ਉਹ ਨਾ ਸੱਟਾ ਲਾਉਂਦਾ ਇੱਕ ਦਿਨ ਉਹਨਾਂ ਨੇ ਮੈਨੂੰ ਵੀ ਕਿਹਾ ਸੀ ਤੂੰ ਮੇਰੇ ਨਾਲ ਸੱਟਾ ਲਾ ਮੈਂ ਉਹਨੂੰ ਬਹੁਤ ਮਨਾਂ ਕੀਤਾ ਪਰ ਉਹ ਮੇਰੇ ਪਿੱਛੇ ਪੈ ਗਿਆ ਉਹ ਕਹਿੰਦਾ ਇੱਕ ਵਾਰ ਸੱਟਾ ਲਾ ਕੇ ਤਾਂ ਦੇਖ ਪਹਿਲਾਂ ਤਾਂ ਉਹਨੇ 2-3 ਨਾਲ ਮੇਰੇ ਤੋਂ ਕੋਈ ਪੈਸਾ ਨਹੀਂ ਲਿਆ ਕਹਿੰਦਾ ਜਦੋਂ ਜਿੱਤੇਗਾ ਉਦੋਂ ਪੈਸੇ ਵਾਪਸ ਕਰ ਦੇ। ਹੁਣ ਮੈਂ ਹੌਲੀ-ਹੌਲੀ ਕਰਕੇ ਉਹਦੇ 2-3 ਲੱਖ ਦੇ ਕਰਜ਼ੇ ਥੱਲੇ ਆ ਗਿਆ। ਹੁਣ ਉਹ ਰੋਜ਼ ਸਾਡੇ ਘਰੇ ਪੈਸੇ ਮੰਗਣ ਆਉਂਦਾ। ਮੇਰੇ ਡੈਡੀ ਕੋਲ ਤਾਂ ਇਹਨੇ ਪੈਸੇ ਵੀ ਹਨੇਗੇ। ਉਹ ਹੁਣ ਮੈਨੂੰ ਧਮਕੀ ਦੇ ਕੇ ਗਿਆ ਕਹਿੰਦਾ ਜੇ ਪੈਸੇ ਨਾ ਦਿੱਤੇ ਤੇਰੇ ਡੈਡੀ ਦਾ ਮੋਟਰਸਾਈਕਲ ਚੱਕ ਕੇ ਲੈ ਜਾਣਾ। ਉਹ ਕਹਿੰਦਾ ਨਾ ਤੁਹਾਡਾ ਬੋਟ ਮੋਟਰਸਾਈਕਲ ਵੇਚ ਕੇ ਆਪਦੇ ਪੈਸੇ ਪੂਰੇ ਕਰੂੰਗਾ ਪਰ ਅਸੀਂ ਤਾਂ ਹਜੇ ਤੱਕ ਆਪਣੇ ਬੋਟ ਮੋਟਰਸਾਈਕਲ ਦੀਆਂ ਕਿਸ਼ਤਾਂ ਵੀ ਨਹੀਂ ਦਿੱਤੀਆਂ। ਤੇ ਤੁਸੀਂ ਪੁਲਿਸ ਨੂੰ ਨੰ ਕੰਪ ਅਸੀਂ ਕੀਤੀ ਸੀਗੀ ਥਾਣੇ ਕੰਪਲੇਨ ਪਰ ਪੁਲਿਸ ਵਾਲੇ ਕਹਿੰਦੇ ਬੇਟਾ ਤੇਰੀ ਗਲਤੀ ਆ ਤੂੰ ਸੱਟਾ ਕਿਉਂ ਲਾਇਆ ਤੇ ਫਿਰ ਤੂੰ ਉਹਨਾਂ ਦੀਆਂ ਗੱਲਾਂ 'ਚ ਕਿਉਂ ਆ ਗਿਆ ਅੰਕਲ ਜੀ ਪੈਸੇ ਦੇਖ ਕੇ ਨਾ ਲਾਲਚ ਆ ਗਿਆ ਸੀ ਆ ਕੱਲ ਤਾਂ ਉਹਨੇ ਮੇਰੇ ਚਪੇੜੇ ਵੀ ਮਾਰੇ ਪਲੀਜ਼ ਤੁਸੀਂ ਮੇਰੀ ਮਦਦ ਕਰ ਦਿਓ ਚਲ ਫਿਰ ਇਦਾਂ ਕਰ ਤੂੰ ਜਲਦੀ ਜਲਦੀ ਮੈਨੂੰ ਨਾ ਆਪਦਾ ਐਡਰੈਸ ਲੈ ਕੇ ਭੇਜ ਮੈਂ ਤੈਨੂੰ ਮਿਲ ਕੇ ਕੋਈ ਗੱਲ ਕਰਨੀ ਆ ਨਾਲੇ ਉਹਦੇ ਮੰਮੀ ਡੈਡੀ ਨੂੰ ਕਹਦੀ ਤੁਸੀਂ ਟੈਨਸ਼ਨ ਨਾ ਲਓ ਸਭ ਕੁਝ ਠੀਕ ਹੋ ਜਾਊਗਾ ਠੀਕ ਆ ਅੰਕਲ ਜੀ ਡੈਡੀ ਕੀ ਕਰੋਗੇ ਤੁਸੀਂ ਉਹਦੇ ਘਰ ਜਾ ਕੇ ਹਾਂ ਭਾਈ ਦੱਸ ਕੀ ਗੱਲ ਆ ਭਾਈ ਪੈਸੇ ਲਾਉਣੇ ਆ ਸੱਟੇ ਕਿੰਨੇ ਲਾਉਣੇ ਆ ਪਿਆ ਸੀ ਸੱਟੇ ਤੇ ਲਾ ਦੂੰਗਾ 2 ਲੱਖ ਰੁਪਈਆ 2 ਲੱਖ ਰੁਪਈਆ ਹੈਗਾ ਵੀ ਇਹ ਤੇਰੇ ਕੋਲੇ ਤੂੰ ਸਟਾਰਟ ਕਰ ਪੈਸੇ ਦਾ ਜਿਗਾੜ ਮੈਂ ਆਪੇ ਕਰ ਲਊ ਮੈਚ ਖਤਮ ਹੋਣ ਤੋਂ 1 ਘੰਟੇ ਬਾਅਦ ਮੈਨੂੰ ਪੈਸੇ ਚਾਹੀਦੇ ਆ ਨਹੀਂ ਫਿਰ ਅੰਕਲ ਜੀ ਅੰਕਲ ਜੀ ਜਿਹੜੀ ਟੀਮ ਤੇ ਆਪਾਂ ਸੱਟੇ ਦੇ ਪੈਸੇ ਲਾਏ ਸੀ ਉਹ ਟੀਮ ਤਾਂ ਆਪਣੀ ਹਾਰ ਗਈ ਹੁਣ ਉਹ ਤੁਹਾਡੇ ਤੋਂ ਪੈਸੇ ਮੰਗੂਗਾ ਹੁਣ ਆਪਾਂ ਕੀ ਕਰੀਏ ਮੈਂ ਵੀ ਉਹਦੇ ਫੋਨ ਦੀ ਵੇਟ ਕਰਦਾ ਵਾਂ ਅਜੇ ਤੱਕ ਫੋਨ ਨਹੀਂ ਆਇਆ ਤੂੰ ਟੈਨਸ਼ਨ ਨਾ ਲੈ ਮੈਂ ਆਪੇ ਸਾਬ ਦਊਗਾ ਲੈ ਆ ਗਿਆ ਫੋਨ ਹੈਲੋ हां भाई टीम ਤਾਂ ਤੇਰੀ ਹਾਰ ਗਈ ਆ ਤਿਆਰ ਆ 2 ਲੱਖ ਰੁਪਈਆ ਕਿਹੜੇ ਪੈਸੇ ਬਕਵਾਸ ਨਾ ਕਰ 5 ਮਿੰਟਾਂ ਦੇ ਵਿੱਚ ਪੈਸੇ ਲੈ ਕੇ ਮੇਰੇ ਕੋਲੇ ਪਹੁੰਚ ਜਾ ਨਹੀਂ ਤੇਰਾ ਉਹ ਹਾਲ ਕਰੂੰਗਾ ਜਿਹੜਾ ਯਾਦ ਰੱਖੇਗਾ ਅੱਛਾ ਤੈਨੂੰ ਪੈਸੇ ਚਾਹੀਦੇ ਆ ਨਾ ਮੈਂ ਤੇਨੂੰ ਕਿਹੜਾ ਡਰੈੱਸ ਭੇਜਦਾ ਵਾਂ ਉੱਥੇ ਆ ਕੇ ਆ ਉਹਦੇ ਪੈਸੇ ਲੈ ਜੀ ਭੇ ਡਰੈੱਸ ਉਹਨਾਂ ਮੈਂ ਹਾਦਾ ਯਾਰ ਭਾਈ ਉਹ ਬਹੁਤ ਖਤਰਨਾਕ ਬੰਦਾ ਤੁਸੀਂ ਉਹਦੇ ਨਾਲ ਪੰਗਾ ਨਾ ਲਾਓ ਤੂੰ ਟੈਨਸ਼ਨ ਨਾ ਲੈ ਦੇਖੀ ਚੱਲ ਬਣਦਾ ਕੀ ਆ ਚੱਲ ਪੁੱਤ ਆਪਾਂ ਪੱਠੇ ਵੱਡ ਲਈ ਉਹਨਾਂ ਟਾਈਮ हां भाई लिया पैसे हर गया मैच तू कह दो ਦਿੱਤਾ ਸੀ ਮੈਂ ਤੈਨੂੰ ਵੀ ਮੇਰੇ ਕੋਲ ਪੈਸੇ ਐ ਨਹੀਂ ਮੈਨੂੰ ਜਾਣਦਾ ਨਹੀਂ ਮੈਂ ਕੌਣ ਆ ਪੈਸੇ ਦੇ ਦੇ ਚੁੱਪ ਚਾਪ ਮੈਂ ਨਹੀਂ ਤੈਨੂੰ ਜਾਣਦਾ ਪਰ ਲੱਗਦਾ ਮੈਨੂੰ ਤੂੰ ਨਹੀਂ ਪਛਾਣਿਆ ਕੌਣ ਆ ਤੂੰ ਤੇਰੇ ਵਰਗੇ ਠੱਗ ਨਾ ਮੈਨੂੰ ਰੋਜ਼ ਮਿਲਦੇ ਆ ਕਰ ਤਾਂ ਕੋ ਸਕਦੇ ਨਹੀਂ ਆ ਛੋਟੇ ਜਵਾਕ ਨੂੰ ਜਾਣਦਾ ਇਹ ਮੇਰਾ ਮੁੰਡਾ ਵਾ 5 ਲੱਖ ਫੋਲੋਅਰ ਆ ਇੰਸਟਾਗ੍ਰਾਮ ਤੇ ਇਹਦੇ ਜਿਹੜਾ ਕੁਝ ਤੂੰ ਉਹ ਛੋਟੇ ਜਵਾਕ ਦਿਲਪ੍ਰੀਤ ਦੇ ਨਾਲ ਕੀਤਾ ਨਾ ਉਹਦੇ ਨਾਲ ਠੱਗੀ ਮਾਰੀ ਆ ਉਹ ਜਿਹੜਾ ਸਾਰਾ ਕੁਝ ਮੇਰੀ ਆਈਡੀ ਤੇ ਪੋਸਟ ਕਰਤਾ ਨਾ ਜਿਹੜਾ ਸਾਰੇ ਪਾਸੇ ਜਲੂਸ ਨਿਕਲ ਜਾਣਾ ਵਾ ਤੇ ਤੇਰੇ ਪੁਲਿਸ ਨੇ ਉਹ ਕਟਾਪਾ ਕਰਨਾ ਜਿਹੜਾ ਤੂੰ ਯਾਦ ਰੱਖੇਗਾ ਤੂੰ ਦਿਲਪ੍ਰੀਤ ਨੂੰ ਜਾਣਦਾ ਵਾ ਹਾਂ ਮੈਂ ਦਿਲਪ੍ਰੀਤ ਨੂੰ ਜਾਣਦਾ ਵਾ ਦਿਲਪ੍ਰੀਤ ਤੂੰ ਨਾ ਇੱਕ ਨੰਬਰ ਦਾ ਠੱਗਾ ਤੇ ਨਾ ਇੱਕ ਗੱਲ ਹੋਰ ਦੱਸਾਂ ਪਿੱਛੇ ਮੇਰੇ ਫੋਨ ਦੇ ਵਿੱਚ ਤੇਰੀ ਵੀਡੀਓ ਵੀ ਬਣ ਜਾਂਦੀ ਆ ਹੁਣ ਤੱਕ ਆਪਾਂ ਜਿੰਨੀਆਂ ਵੀ ਗੱਲਾਂ ਕੀਤੀਆਂ ਨਾ ਉਹ ਸਾਰੀਆਂ ਫੋਨ ਦੇ ਵਿੱਚ ਰਿਕਾਰਡ ਹੋ ਚੁੱਕੀਆਂ ਵਾ ਜੋ ਸਾਰਾ ਕੁਝ ਮੈਂ ਪੁਲਿਸ ਦੇ ਹਵਾਲੇ ਕਰਤਾ ਨਾ ਤੇ ਪੁਲਿਸ ਤੇਰਾ ਕੀ ਹਾਲ ਕਰੂਗੀ ਉਹ ਤੈਨੂੰ ਪਤਾ ਹੀ ਆ ਜੇ ਤੂੰ ਚਾਹਨਾ ਵਾ ਵੀ ਤੂੰ ਜੇਲ੍ਹ ਨਾ ਜਾਵੇਂ ਤਾਂ ਅੱਜ ਤੋਂ ਬਾਅਦ ਇਹ ਜਵਾਕ ਨੂੰ ਤੰਗ ਕਰਨਾ ਬੰਦ ਕਰ ਦੇ ਤੇ ਮੇਰੇ ਨਾਲ ਵਾਅਦਾ ਕਰ ਇਹਦੇ ਮਾਂ-ਬਾਪ ਨੂੰ ਤੇ ਇਹਨੂੰ ਅੱਜ ਤੋਂ ਬਾਅਦ ਤੰਗ ਨਹੀਂ ਕਰੇਂਗਾ ਪੁੱਤ ਮੈਨੂੰ ਮਾਫ ਕਰ ਦੇ ਅੱਜ ਤੋਂ ਬਾਅਦ ਮੈਂ ਤੇਰੇ ਨਾਲ ਵਾਅਦਾ ਕਰਦਾ ਮੈਂ ਤੇਤੋਂ ਕੋਈ ਪੈਸਾ ਨਹੀਂ ਮੰਗਦਾ ਨਾ ਤੇਰੇ ਮਾਂ-ਬਾਪ ਨੂੰ ਤੰਗ ਨਾ ਨਾ ਤੈਨੂੰ ਤੰਗ ਕਰ ਆਪਦੇ ਵਾਅਦੇ ਨੂੰ ਯਾਦ ਰੱਖੀ ਹੁਣ ਠੀਕ ਹੈ ਭਾਈ ਜੀ ਚਲ ਠੀਕ ਹੈ ਫਿਰ ਜਾ ਇਥੋਂ ਡੈਡੀ ਤੁਸੀਂ ਉਹ ਵੀਰੇ ਨੂੰ ਵੀਡੀਓ ਬਣਾਉਣ ਕਦੋਂ ਲਾਤਾ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਉਹ ਨਹੀਂ ਨਹੀਂ ਪੁੱਤ ਉਹ ਕੈਮਰੇ 'ਚ ਵੀਡੀਓ ਨਹੀਂ ਬਣਦੀ ਉਹ ਤਾਂ ਜਾਣ ਬੁੱਝ ਕੇ ਖੜਾਇਆ ਬੰਦਾ ਮੈਂ ਉਹ ਵੀ ਆਪਾਂ ਨੂੰ ਡਰਾਉਣ ਆਇਆ ਸੀ ਤੇ ਆਪਾਂ ਵੀ ਉਹਨੂੰ ਡਰਾਤਾ ਉਹ ਕਹਾਵਾ ਤੂੰ ਸੁਣੀ ਹੈ ਨਾ ਜਿਹੜਾ ਸਭ ਤੋਂ ਪਹਿਲਾਂ ਡਰ ਗਿਆ ਉਹ ਮਰ ਗਿਆ ਤੂੰ ਵੀ ਮੇਰੇ ਨਾਲ ਵਾਅਦਾ ਕਰ ਅੱਜ ਤੋਂ ਬਾਅਦ ਗਲਤ ਤਰੀਕੇ ਨਾਲ ਪੈਸਾ ਨਹੀਂ ਕਮਾਏਂਗਾ ਆਪਦੀ ਪੜ੍ਹਾਈ ਕਰਕੇ ਚੰਗੀ ਨੌਕਰੀ ਤੇ ਲੱਗ ਕੇ ਆਉਦੇ ਮਾਪਿਆਂ ਦੀ ਸੇਵਾ ਕਰੇਂਗਾ ਕੱਲ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਮੈਂ ਅੱਜ ਤੋਂ ਬਾਅਦ ਮਿਹਨਤ ਨਾਲ ਕਮਾਈ ਕਰੂੰਗਾ ਤੇ ਆਪਣੇ ਮਾਪੇ ਨੂੰ ਸੁੱਖ ਦਊਂਗਾ ਤੁਸੀਂ ਮੇਰਾ ਬਹੁਤ ਸਾਥ ਦਿੱਤਾ ਧੰਨਵਾਦ ਹੋ ਦੱਸ ਕਿਹੜੇ ਵੇਲੇ ਕੰਮ ਆਉ ਯਾਰੀ ਹੋ ਦੱਸ ਕਿਹੜੇ ਵੇਲੇ ਕੰਮ ਆਉ ਯਾਰੀ ਤੂੰ ਕਲੀ ਪਰ ਢੋਈ ਨਾ ਇਹੋ ਜ਼ਿੰਦਗੀ ਨਹੀਂ ਹੋਣੀ ਵਾਰੀ ਵਾਰੀ ਹੋ ਦੱਸ ਆ ਤੇ ਹੋਈ ਨਾ ਹੋ ਅਜ ਖੋਲਦੇ ਦਿਲਾਂ ਦੀ ਗੱਲ ਸਾਰੀ ਹਾਂਜੀ ਵੀਡੀਓ ਤੁਸੀਂ ਦੇਖ ਹੀ ਲਈ ਆ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਸਮਝ ਲੱਗ ਗਈ ਹੋਊਗੀ ਤੇ ਇਹ ਵੀਡੀਓ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਉਣੀ ਆ ਕਈ ਵਾਰ ਹਨਾ ਬੰਦਾ ਜਵਾਕ ਬਚਾਟਾ ਹੁੰਦਾ ਉਹਦੇ ਕੋਲ ਪੈਸੇ ਹੁੰਦੇ ਕਿ ਫਿਰ ਮਾਪੇ ਪੈਸੇ ਦੇ ਦਿੰਦੇ ਬੱਚਿਆਂ ਨੂੰ ਹਨਾ ਤੇ ਉਹ ਨਾ ਉਹ ਜੇ ਜਾਲ ਚ ਫਸ ਜਾਂਦਾ ਹਨਾ ਜਿਵੇਂ ਸੱਟਾ ਲਾਉਣਾ ਜਾਂ ਕੁਝ ਵੀ ਅੱਜਕੱਲ ਬਹੁਤ ਕੁਝ ਚੱਲਦਾ ਹਨਾ ਸੋ ਆਪਣੇ ਬੱਚਿਆਂ ਨੂੰ ਬਚਾ ਕੇ ਰੱਖੋ ਇਹੋ ਜਿਹੇ ਲੋਕਾਂ ਤੋਂ ਆਪਦੇ ਉਹਨਾਂ ਦਾ ਮਤਲਬ ਵੀ ਪੈਸੇ ਜਦੋਂ ਦਿੰਦੇ ਤੁਸੀਂ ਉਹਨਾਂ ਦਾ ਮਤਲਬ ਸਾਫ਼ ਕਿਤਾਬ ਲੈnde ਰਿਹਾ ਕਰੋ ਪ੍ਰੋਪਰ ਤਰੀਕੇ ਨਾਲ ਤੁਹਾਨੂੰ ਸਮਝ ਲੱਗ ਗਈ ਹੋ ਵੀਡੀਓ ਤੋਂ ਵੀਡੀਓ ਵਧੀਆ ਲੱਗੀ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਆਪਣਾ ਕਮੈਂਟ ਜ਼ਰੂਰ ਕਰਿਓ ਤੇ ਲਾਈਕ ਜ਼ਰੂਰ ਕਰਿਓ ਸਾਡੇ ਹੋਰ ਵੀਡੀਓ ਦੇਖਣ ਲਈ ਸਾਡਾ ਪੇਜ ਲਾਈਕ ਕਰ ਲਿਓ ਥੈਂਕ ਯੂ ਸੋ ਮਚ